ਭਾਜਪਾ ਨੇ ਖੇਚੀ ਲੋਕ ਸਭਾ ਚੋਣਾਂ ਦੀ ਤਿਆਰੀ ਸਮਰਾਲਾ ਵਿੱਚ ਹੋਈ ਅਹਿਮ ਮੀਟਿੰਗ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਤਿਆਰੀਆਂ ਪੂਰੇ ਜੋਰਾਂ ਤੇ ਸ਼ੁਰੂ ਹੋ ਗਈਆਂ ਹਨ ਇਸ ਸੰਬੰਧ ਦੇ ਵਿੱਚ ਅੱਜ ਹਲਕਾ ਫਤਿਹਗੜ ਸਾਹਿਬ ਤੇ ਲੋਕ ਸਭਾ ਸੀਟ ਦੇ ਸੰਬੰਧ ਦੇ ਵਿੱਚ ਭਾਜਪਾ ਪਾਰਟੀ ਦੀ ਇੱਕ ਮੀਟਿੰਗ ਸਮਰਾਲਾ ਵਿਖੇ ਹੋਈ ਜਿਸ ਦੇ ਵਿੱਚ ਭਾਜਪਾ ਦੇ ਸੀਨੀਅਰ ਨੇਤਾ ਅਵਿਨਾਸ਼ ਰਾਏ ਖੰਨਾ ਮੁਖ ਤੌਰ ਤੇ ਪੁੱਜੇ ਇਸ ਮੀਟਿੰਗ ਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਭਾਜਪਾ ਪਾਰਟੀ ਦੇ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਭਾਜਪਾ ਸੀਨੀਅਰ ਨੇਤਾ ਅਵਿਨਾਸ਼ ਰਾਏ ਖੰਨਾ ਨੇ ਪੱਤਰਕਾਰ ਗੱਲ ਕਰਦੇ ਹੋਏ ਦੱਸਿਆ ਕਿ ਆਉਣ ਵਾਲੀ ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਭਾਜਪਾ ਪਾਰਟੀ ਵੱਲੋਂ ਰਣਨੀਤੀ ਤਿਆਰ ਕੀਤੀ ਗਈ ਹੈ। ਅਤੇ ਅਸੀਂ ਪਿੰਡਾਂ ਅਤੇ ਬਲਾਕ ਦੇ ਵਿੱਚ ਆਪਣੀ ਪਾਰਟੀ ਦੇ ਵਰਕਰਾਂ ਨੂੰ ਲੋਕਾਂ ਵਿੱਚ ਭਾਜਪਾ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਣ ਬਾਰੇ ਮੀਟਿੰਗ ਕਰ ਰਹੇ ਹਾਂ। अविनाश राय ਨਹੀਂ ਦੱਸਿਆ ਕਿ ਭਾਜਪਾ ਵੱਲੋਂ ਗਾਓ ਚਲੋ ਅਭਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਿਤ ਜਿਨ੍ਹਾਂ ਪਿੰਡਾਂ ਵਿੱਚ ਭਾਜਪਾ ਦਾ ਪਹੁੰਚ ਨਹੀਂ ਹੈ ਉਹਨਾਂ ਪਿੰਡਾਂ ਦੇ ਜਿੱਤੇ ਹਾਰੇ ਸਰਪੰਚਾਂ ਤੇ ਪੰਚਾਂ ਨਾਲ ਮੀਟਿੰਗ ਕਰਾਂਗੇ ਜਿਹੜੇ ਵੀ ਭਾਜਪਾ ਨਾਲ ਆਉਣਾ ਚਾਹੁੰਦੇ ਹਨ ਉਹਨਾਂ ਨੂੰ ਨਾਲ ਲਵਾਂਗੇ ਅਵਿਨਾਸ਼ ਰਾਏ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਅਜੇ ਸਾਡਾ ਗਠਜੋੜ ਕਰਨ ਦਾ ਕੋਈ ਪਲਾਨ ਪਾਰਟੀ ਵੱਲੋਂ ਸਾਹਮਣੇ ਨਹੀਂ ਆਇਆ ਹੈ ਅਤੇ ਪੰਜਾਬ ਦੀਆਂ ਤੇਰੇ ਲੋਕ ਸਭਾ ਸੀਟਾਂ ਤੇ ਭਾਜਪਾ ਇਸ ਵਾਰ ਇਕੱਲੇ ਚੋਣ ਲੜੇਗੀ ਅਤੇ ਜਿੱਤੇਗੀ। ਸਮਰਾਲਾ ਤੋਂ ਕਰਿਸ਼ਨ ਲਾਲ ਚਾੜਨਾ ਦੀ ਰਿਪੋਰਟ। ਦੇਖੋ ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ ਨੇ। ਮੈਂ ਜਿਹੜੀ ਫਤੇਗੜ ਸਾਹਿਬ ਲੋਕ ਸਭਾ ਦਾ ਪ੍ਰਵਾਰੀ ਹਾਂ। ਦੁਰਾਹਾ ਮੀਟਿੰਗ ਹੋਈ ਸੀ ਉਸ ਤੋਂ ਤੈਅ ਹੋਇਆ ਸੀ ਕਿ ਅਸੀਂ ਸਭ ਲੋਕ ਕੰਸਟੀਚੁਐਂਸੀ ਵਾਈਜ਼ ਜਿਹੜੀਆਂ ਹਨ ਉਹ ਮੀਟਿੰਗਾਂ ਕਰਾਂਗੇ। ਤਾਂ ਅੱਜ ਤਿੰਨ ਕੰਸਟੀਟੂਐਂਸੀ ਦੀ ਮੀਟਿੰਗ ਨੂੰ ਇੱਥੇ ਰੱਖਿਆ ਗਿਆ ਬੂਤ ਤੱਕ ਪਾਰਟੀ ਨੂੰ ਕਿਵੇਂ ਖੜਾ ਕਰਨਾ ਪਿੰਡਾਂ ਤੱਕ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ ਮੋਰਚੇ ਕਿਵੇਂ ਖੜੇ ਹੋਣੇ ਉਹਦੀ ਸਥਿਤੀ ਨੂੰ ਅੱਜ ਅਨਲਿਸਿਸ ਕੀਤਾ ਗਿਆ ਔਰ ਲੋਗਾ ਨੇ ਮੰਡਲ ਪ੍ਰਧਾਨਾ ਨੇ ਇਹ ਗੱਲ ਨੂੰ ਸੁਨਿਸ਼ਚਿਤ ਕੀਤਾ ਹੈ ਕਿ ਇੱਕ ਹਫਤੇ ਦੇ ਵਿੱਚ ਵਿੱਚ ਜਿਹੜੀਆਂ ਕਮੀਆਂ ਹੈਗੀਆਂ ਉਹਨੂੰ ਅਸੀਂ ਪੂਰਾ ਕਰਕੇ ਬਹੁਤ ਜਲਦੀ ਮੀਟਿੰਗਾਂ ਵੀ ਤੈਅ ਹੋ ਗਈਆਂ ਕੁਝ ਮੰਡਲਾਂ ਦੀਆਂ ਜਿਹੜੇ ਮੰਡਲ ਗਰਤ ਨੇ ਸਾਡੇ ਸਮਰਾ ਦਾ ਕੈਂਡੀਡੇਟ ਸਾਹਿਬ ਨੇ ਇਹਨਾਂ ਨੇ ਪੂਰਾ ਬੂਥ ਤੱਕ ਤਿਆਰ ਕੀਤਾ ਹੋਇਆ ਉਹਦੀ ਮੀਟਿੰਗ ਵੀ ਜਿਹੜੀ ਹੈ ਸਾਰੇ ਬੂਥ ਤੇ ਲੋਕ ਉਸ ਮੀਟਿੰਗ ਚ ਆਣਗੇ ਉਹ ਵੀ ਤੈ ਅਸੀਂ ਕਰ ਲਿਆ ਤੇ ਇੱਕ ਅ گاؤں ਚਲੋ ਅਭਿਆਨ ਸੜਾ ਸ਼ੁਰੂ ਹੋਇਆ ਪਿੰਡ ਪਿੰਡ ਜਾਣ ਦਾ ਅਭਿਆਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਉਹਦੇ ਵਿੱਚ ਜਿਹੜੇ ਸਾਡੇ ਬਿਲਕੁਲ ਪਿੰਡ ਚ ਵੇਸ ਹੈ ਨਹੀਂ ਉਸ ਪਿੰਡ ਚ ਪ੍ਰਾਇਓਰਟੀ ਦੇ ਕੇ ਉੱਥੇ ਜਾਣਗੇ ਔਰ ਉਸ ਪਿੰਡ ਦੇ ਵਿੱਚ ਬੂਥ ਨੂੰ ਖੜਾ ਕਰਨਗੇ ਔਰ ਉੱਥੇ ਦੇ ਜਿੱਤੇ ਹਾਰੇ ਪੰਜ ਪੰਜ ਬਲਾਕ ਸੰਪਤੀ ਮੈਂਬਰ ਜਿਹੜਾ ਪਰਸ਼ਦ ਮੈਂਬਰ ਉਹਨਾਂ ਨੂੰ ਮਿਲਾਂਗੇ ਔਰ ਜਿਹੜੇ ਵੀ ਸਾਡੀ ਪਾਰਟੀ ਚ ਕੋਕ ਬੜਾ ਉਸਾ ਲੋਕਾਂ ਚ ਸਾਡੀ ਪਾਰਟੀ ਚਾਣ ਲਈ ਔਰ ਜਿਹਨੂੰ ਵੀ ਅਸੀਂ ਕੰਟੈਕਟ ਕਰਦੇ ਆ ਉਹ ਪਾਰਟੀ ਚਾਣ ਨੂੰ ਤਿਆਰ ਹੈ ਉਸ ਗੱਲ ਹੀ ਪੂਰੀ ਇਹ ਤਿਆਰੀ ਹੋਈ ਹੈ ਲੋਕ ਸਭਾ ਪਦੇਗੜ ਸਭ ਅਸੀਂ ਪਹਿਲੀ ਵਾਰ ਲੜ ਰਹੇ ਆ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਇਹ ਸੀਟ ਜਿੱਤਣ ਵਾਸਤੇ ਉਹਦੀ ਤਿਆਰੀ ਜਿਹੜੀ ਅਸੀਂ ਕਰ ਰਹੇ ਲੋਕੀ ਆਪਣੇ ਕਾਲੀ ਦਲ ਨਾਲ ਗੱਠਜੋੜ ਹੋਏਗਾ ਅੱਜ ਦੀ ਰੇਡ ਚ ਕੋਈ ਗਠਬੰਧਨ ਦੀ ਸੰਭਾਵਨਾ ਨਹੀਂ ਇਹ ਜਿਹੜਾ ਚੰਡੀਗੜ੍ਹ ਦੇ ਵਿੱਚ ਉਹਨੂੰ ਸਪੋਰਟ ਕੀਤੀ ਗਈ ਇੱਕ ਕੈਂਡੀਡੇਟ ਬਲੀ ਉਹਨਕੇ ਦਾਦੇ ਇੱਕ ਨੇ ਬੀਜੇਪੀ ਕੋ ਆਪਣਾ ਦੁਆ ਸੀਗਾ ਪੂਰਾ ਨੰਬਰ ਸੀਗੇ ਅਸੀਂ ਉਹਨਾਂ ਜਿੱਤੇ ਮੋਦੀ ਦੀ ਪੋਲਿਸੀ ਦੇ ਨਾਲ ਅਸੀਂ ਜਿੱਤੇ ਆ ਔਰ ਇਹ ਇੰਡੀ ਗਠਵੰਧਨ ਜਿਹੜਾ ਹੈ ਉਹਦੀ ਸਭ ਤੋਂ ਵੱਡੀ ਪਹਿਲੀ ਹਾਰ ਜਿਹੜੀ ਹੈ ਉਹ ਹੋਈ ਹੈ ਸਰ ਪੰਜਾਬ ਦੀ 13 ਦੇ 13 ਸੀਟਾਂ ਦੇ ਕੱਲੇ ਜਨਾਬ ਲੜਾਂਗੇ 13 ਦੀ 13 ਸੀਟਾਂ ਦੇ ਔਰ 13 ਦੀ 13 ਸੀਟਾਂ ਦੀ ਸਾਡੀ ਤਿਆਰੀ ਚੱਲ ਰਹੀ ਹੈ ਅਜੇ ਸੂਜੀ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੁੰਗਾ ਕਿ ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ ਉਹਦੇ ਸੰਬੰਧ ਵਿੱਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ ਪਾਇਲਤ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ ਤਿੰਨ ਵਿਧਾਨ ਸਭਾ ਦੀ ਬੈਠਕ ਵਿਸ਼ੇਸ਼ ਤੌਰ ਤੇ ਜੋ ਸਾਡੇ ਰਾਜ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਨੇ ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਉਹ ਵਿਸ਼ੇਸ਼ ਤੌਰ ਤੇ ਮੀਟਿੰਗ ਲੈਣ ਆਏ ਸੀ ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹਨ ਔਰ ਜੋ ਮੰਡਲਾਂ ਦੀਆਂ ਟੀਮਾਂ ਐ ਵੱਖ-ਵੱਖ ਮੰਡਲਾਂ ਦੀਆਂ ਜਿਹੜੇ ਸਾਡੇ 14 ਮੰਡਲ ਆਉਂਦੇ ਆਂ ਤਿੰਨ ਵਿਧਾਨ ਸਭਾ ਚ ਤਾਂ ਉਹਨਾਂ ਦੇ ਮੰਡਲ ਅਧਿਕਾਰੀਆਂ ਨਾਲ ਵੀ ਮੀਟਿੰਗ ਹੋਈ ਹੈ ਜੋ ਹੁਣ ਲੋਕ ਸਭਾ ਇਲੈਕਸ਼ਨ ਹੈ ਉਹਨਾਂ ਦੀ ਤਿਆਰੀਆਂ ਲਈ ਬੂਥ ਲੈਵਲ ਤੱਕ ਜਿਵੇਂ ਜੋ ਸਾਡੇ ਰਣਜੀਤ ਸਿੰਘ ਗਹਿਲੇ ਵਾਲੀ ਆ ਜੀ ਵਿਧਾਨ ਸਭਾ ਸਮਰਾਲਾ ਤੋਂ ਆਪਣੇ ਕੈਂਡੀਡੇਟ ਸੀਗੇ ਇਹਨਾਂ ਨੇ ਸਾਨੂੰ ਕਰਾ ਦੇ ਜਿਹੜੇ ਇਹਨਾਂ ਦੇ 218 ਦੇ 18 ਬੂਥ ਹੈ ਉਹਦੀ ਬੂਥ ਵਾਈਜ਼ 13 ਫਰਵਰੀ ਡੇਟ ਫਾਈਨਲ ਕੀਤੀ ਗਈ ਹੈ ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ ਔਰ ਜਿੰਨੀਆਂ ਵਿਧਾਨ ਸਭਾ ਚ ਜਿੰਨੇ ਬੂਥ ਆਂਦੇ ਆ ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ